ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਵਿਵੇਕ ਕੁਮਾਰ ਮੇਰੇ ਸਹਿਯੋਗੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਗੱਲ ਕਰਨੀ ਹੈ ਪੰਜਾਬ ਦੀ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਜੀ, ਤੇ ਦਿੱਲੀ ਦੇ ਵਿੱਚ ਬੀਤੇ ਦਿਨੀ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਐਲਾਨ ਕਰ ਦਿੱਤਾ ਹੈ।
ਜੀ, ਹੂੰ ਜੀ
ਪੂਰਬੀ, ਪੱਛਮੀ ਦਿੱਲੀ ਤੇ ਉੱਤਰੀ ਅਤੇ ਨਵੀਂ ਦਿੱਲੀ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਤੇ ਨਾਲ ਦੀ ਨਾਲ ਹਰਿਆਣਾ ਦੇ ਵਿੱਚ ਜਿਹੜੀ ਇੱਕ ਸੀਟ ਉਹਨਾਂ ਦੇ ਹਿੱਸੇ ਦੇ ਵਿੱਚ ਆਈ ਹੈ ਇੰਡੀਆ ਗੱਠਜੋੜ ਦੇ ਤਹਿਤ, ਉਹਦਾ ਵੀ ਐਲਾਨ ਕਰਤਾ।
ਹੂੰ ਜੀ ਹੂੰ
ਤੇ ਹੁਣ ਕੀ ਪੰਜਾਬ ਦੇ ਵਿੱਚ ਵੀ ਦਿੱਲੀ ਵਾਂਗ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਐਮਐਲਏ ਤੇ ਮੰਤਰੀਆਂ ਦੇ ਉੱਤੇ ਦਾਅ ਖੇਡੇਗੀ? ਕੀ ਲੱਗਦਾ ਤੁਹਾਨੂੰ ਇਸ ਪੂਰੀ ਗੱਲ ਦੇ ਵਿੱਚ ਕਿ ਕਿਹੜੇ ਚਿਹਰੇ ਨੇ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਦੇ ਸਨਮੁਖ ਲਿਆ ਕੇ ਰੱਖ ਸਕਦੀ ਹੈ? ਜੀ।
ਇੰਦਰ, ਆਮ ਆਦਮੀ ਪਾਰਟੀ ਦਾ ਇੱਕ ਸਿਨੈਰੀਓ ਚੱਲਿਆ ਸੀ ਪੰਜਾਬ ਦੇ ਵਿੱਚ 2022 ਚੋਣਾਂ ਤੋਂ ਪਹਿਲਾਂ।
ਹੂੰ
ਸੋ ਜਦੋਂ ਇੱਕ ਪਹਿਲਾਂ ਵੀ ਉਸ ਤੋਂ ਪਹਿਲਾਂ ਚੋਣਾਂ ਹੋਈਆਂ ਸੀ 2017 ਦੇ ਵਿੱਚ, ਉਦੋਂ ਵੀ ਆਮ ਆਦਮੀ ਪਾਰਟੀ ਨੇ ਵਧੀਆ ਪ੍ਰਦਰਸ਼ਨ ਕੀਤਾ ਸੀਗਾ। ਸੋ ਉਸ ਵੇਲੇ ਮੁੱਖ ਵਿਰੋਧੀ ਧਿਰ ਜਿਹੜੀ ਬਣ ਕੇ ਆਈ ਸੀ 2017 ਦੇ ਵਿੱਚ।
ਜੀ।
ਬੇਸ਼ੱਕ ਉਹ ਤੋਂ ਪਹਿਲਾਂ ਤੋਂ ਹੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਜਿੱਤਦੇ ਸੀਗੇ, ਪਰ ਜੋ ਨਵਾਂ ਇੱਕ ਬਦਲਾਅ ਆਇਆ ਆਪਾਂ ਕਹਿ ਸਕਦੇ ਹਾਂ, ਉਹ 2017 ਦੇ ਵਿੱਚ ਪੰਜਾਬ ਦੇ ਵਿੱਚ ਆਉਣਾ ਸ਼ੁਰੂ ਹੋਇਆ ਆਮ ਆਦਮੀ ਪਾਰਟੀ ਦੇ ਵਿੱਚ।
ਹੂੰ
ਆਪਾਂ ਪੂਰੇ ਪੰਜਾਬ ਦੀ ਨਹੀਂ ਗੱਲ ਕਰ ਰਹੇ, ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ ਕਿ ਉਸ ਵੇਲੇ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਸੈਕਿੰਡ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਪੰਜਾਬ ਦੇ ਵਿੱਚ ਸਿਨੈਰੀਓ ਸੀਗਾ ਕਾਂਗਰਸ ਅਕਾਲੀ ਦਲ, ਕਾਂਗਰਸ ਅਕਾਲੀ ਦਲ, ਸੋ ਉਹਨੂੰ ਬ੍ਰੇਕ ਕੀਤਾ, ਅਕਾਲੀ ਦਲ ਨੂੰ ਮੇਨ ਦੇ ਵਿੱਚੋਂ ਕੱਢਿਆ, ਵਿਰੋਧੀ ਧਿਰ ਦੇ ਵਿੱਚੋਂ, ਤੇ ਖੁਦ ਆ ਕੇ ਉੱਥੇ ਕਾਬਜ਼ ਹੋ ਗਈ ਤੇ ਉਸ ਤੋਂ ਅਗਲੀ ਵਾਰ ਜਿਹੜਾ ਆ ਮੇਨ ਸੱਤਾ ਦੇ ਵਿੱਚ ਆ ਕੇ ਬੈਠ ਗਏ।
ਪਾਰਟੀ ਦੀ ਗੱਲ, ਬਿਲਕੁਲ। ਹੂੰ ਹੂੰ
ਸੋ ਉਸ ਵੇਲੇ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾ ਦਿੱਤੀ ਸੀਗੀ ਕਿ ਅਸੀਂ ਉਹ ਬੰਦੇ ਨਹੀਂ ਹੈਗੇ ਕਿ ਜਿਹੜੇ ਫੇਮਸ ਪਰਸਨੈਲਿਟੀਆਂ ਨੂੰ ਅੱਗੇ ਲੈ ਕੇ ਆਣ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਨਹੀਂ ਹੈ, ਤੇ ਆਪਾਂ ਆਪਣੀ ਪਾਰਟੀ ਦਾ ਇੰਨਾ ਨਾਮ ਬਣਾਇਆ ਤੇ ਉਹ ਅਸੀਂ ਨਹੀਂ ਬਣਾਇਆ, ਸਾਡੇ ਵਰਕਰਾਂ ਨੇ ਬਣਾਇਆ, ਵਲੰਟੀਅਰਾਂ ਨੇ ਬਣਾਇਆ।
ਹੂੰ ਬਿਲਕੁਲ।
ਸੋ ਸਾਡੀ ਪਹਿਲ ਪ੍ਰਾਇੋਰਟੀ ਉਹ ਹੈ ਕਿ ਅਸੀਂ ਵਿਧਾਇਕਾਂ ਨੂੰ, ਜਿਹੜੇ ਉਮੀਦਵਾਰ ਨੇ ਵਿਧਾਇਕ, ਉਹਨਾਂ ਨੂੰ ਉਤਾਰੀਏ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਹੋਣ ਤੇ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਹੋਣ।
ਹੂੰ ਬਿਲਕੁਲ।
ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਜਿਹੜੇ ਸਭ ਤੋਂ ਛੋਟੇ ਉਮਰ ਦੇ ਸਭ ਤੋਂ ਪਹਿਲੇ ਨੰਬਰ ਤੇ ਜਿਨ੍ਹਾਂ ਨੂੰ ਉਤਾਰਿਆ ਗਿਆ ਸੀ ਚੋਣ ਅਖਾੜੇ ਦੇ ਵਿੱਚ, ਉਹ ਸੀ ਨਰਿੰਦਰ ਕੌਰ ਭਰਾਜ, ਤੇ ਇਸ ਤੋਂ ਬਾਅਦ ਜੀਵਨਜੋਤ ਕੌਰ ਹੋਣੀ ਜਿਹੜਾ ਨੇ ਸਮਾਜ ਸੇਵੀ ਨੇ, ਉਹਨਾਂ ਨੂੰ ਉਤਾਰਿਆ ਗਿਆ ਸੀਗਾ।
ਜੀ।
ਸੋ ਇਸ ਤੋਂ ਬਾਅਦ ਲਾਭ ਸਿੰਘ ਉਗੋਕੇ ਹੋਣੀ ਸੀਗੇ ਜਿਹੜੇ ਮੋਬਾਈਲ ਰਿਪੇਅਰਿੰਗ ਦੀ ਸ਼ਾਪ ਤੋਂ ਆਏ ਸੀਗੇ, ਹਨਾ, ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਹੋਣੀ ਜਿਹੜੇ ਸਕੂਲ ਦੇ ਵਿੱਚ ਕੰਮ ਕਰਦੇ ਸੀਗੇ, ਉਹ ਆਏ।
ਹੂੰ ਹੂੰ ਬਿਲਕੁਲ।
ਅਮਨ ਅਰੋੜਾ ਹੋਣੀ ਜਿਹੜਾ ਨੇ ਉਹ ਪਹਿਲਾਂ ਹੀ ਜਿੱਤ ਚੁੱਕੇ ਸੀਗੇ ਚੋਣਾਂ।
ਹੂੰ
ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਪਹਿਲਾਂ ਮੁੱਖ ਮੰਤਰੀ ਜਿਹੜਾ ਉਹ ਐਮਐਲਏ ਰਹਿ ਚੁੱਕੇ ਸੀਗੇ।
ਬਿਲਕੁਲ।
ਕੁਲਦੀਪ ਧਾਲੀਵਾਲ ਹੋਣੀ ਜਿਹੜਾ ਨੇ ਉਹ ਪਹਿਲਾਂ ਰਹਿ ਚੁੱਕੇ ਸੀਗੇ ਸੱਤਾ ਦੇ ਵਿੱਚ। ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਇੱਦਾਂ ਬਹੁਤ ਸਾਰੇ ਚਿਹਰੇ ਨੇ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਨੇ ਵਲੰਟੀਅਰ ਲੈਵਲ ਤੋਂ ਚੁੱਕ ਕੇ ਤੇ ਲਿਆ ਕੇ ਉਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਤੀਆਂ। ਸੋ ਉਸ ਵੇਲੇ ਜਿਸ ਤਰੀਕੇ ਦੀ ਹਵਾ ਬਣੀ ਹੋਈ ਸੀ, ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਕੌਣ ਵਲੰਟੀਅਰ ਹੈ, ਕੌਣ ਕੌਣ ਹੈ।
ਹੂੰ
ਉਹਨਾਂ ਨੇ ਮਨ ਬਣਾਇਆ ਹੋਇਆ ਸੀ ਕਿ ਇੱਕ ਫਤਵਾ ਹੈ ਜਿਹੜਾ ਅਸੀਂ ਕਾਂਗਰਸ ਦੇ ਹੱਕ 'ਚ ਵੀ ਨਹੀਂ ਭੁਗਤਣਾ, ਅਕਾਲੀਆਂ ਦੇ ਹੱਕ 'ਚ ਵੀ ਨਹੀਂ ਭੁਗਤਣਾ ਤੇ ਬੀਜੇਪੀ ਦੇ ਹੱਕ 'ਚ ਜਾਣਾ ਹੀ ਨਹੀਂ। ਉਹ ਫਤਵਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ।
ਹੂੰ
ਸੋ ਹੁਣ ਜੋ ਸਿਨੈਰੀਓ ਦਿੱਲੀ ਦੇ ਵਿੱਚ ਬਣਿਆ ਸੀ, ਸੋ ਦਿੱਲੀ ਦੇ ਵਿੱਚ ਵੀ ਜਦੋਂ ਰਾਘਵ ਚੱਢੇ ਹੋਰਾਂ ਨੂੰ ਪਹਿਲੀ ਵਾਰ ਉਮੀਦਵਾਰ ਐਲਾਨਿਆ ਗਿਆ ਸੀਗਾ, ਸੋ ਉਹਨਾਂ ਨੂੰ ਵੀ ਇੱਕ ਛੋਟੀ ਥਾਂ ਤੋਂ ਚੁੱਕਿਆ ਗਿਆ ਸੀ ਤੇ ਉਹਨਾਂ ਨੂੰ ਐਲਾਨ ਦਿੱਤਾ ਗਿਆ ਸੀਗਾ ਤੇ ਉਹ ਜਿੱਤੇ।
ਜੀ
ਉਸ ਤੋਂ ਬਾਅਦ ਲੰਬਾ ਚਿਰ ਉਹਨਾਂ ਨੇ ਉੱਥੇ ਕੈਬਨਿਟ ਦੇ ਉੱਤੇ ਰਾਜ ਕੀਤਾ। ਉਸ ਤੋਂ ਬਾਅਦ ਫਿਰ ਹੁਣ ਉਹ ਰਾਜ ਸਭਾ ਦੇ ਵਿੱਚ ਜਿਹੜੇ ਨੇ ਉਹ ਮੈਂਬਰ ਬਣ ਕੇ ਪਹੁੰਚ ਗਏ ਨੇ। ਸੋ ਇੱਕ ਗਰਾਊਂਡ ਲੈਵਲ ਤੋਂ ਚੁੱਕ ਕੇ ਜਿਹੜਾ ਉਹਨਾਂ ਨੂੰ ਕਹਿ ਸਕਦੇ ਕਿ ਵੱਡੇ ਲੈਵਲ ਤੇ ਲੈ ਕੇ ਆਏ ਨੇ।
ਜੀ।
ਜੇਕਰ ਆਪਾਂ ਪੰਜਾਬ ਦੇ ਮੁੱਖ ਮੰਤਰੀ ਵੱਲ ਜਾਈਏ ਤਾਂ ਉਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਇੱਕ ਕਰੀਅਰ ਸੀਗਾ ਪਿੱਛੇ।
ਹੂੰ
ਉਹ ਪੰਜਾਬ 'ਚ ਇੰਨੇ ਫੇਮਸ ਪਹਿਲਾਂ ਤੋਂ ਹੀ ਸੀਗੇ, ਸਟਾਇਰ ਕਰਕੇ, ਆਪਣੇ ਕਮੇਡੀ ਕਰਕੇ, ਹੈ ਨਾ, ਇੱਕ ਆਪਣੀਆਂ ਫਿਲਮਾਂ ਕਰਕੇ ਉਹ ਪਹਿਲਾਂ ਤੋਂ ਹੀ ਪੰਜਾਬ ਦੇ ਵਿੱਚ ਮਸ਼ਹੂਰ ਸੀਗੇ ਤੇ ਉਹਨਾਂ ਦਾ ਐਮਪੀ ਤੋਂ ਸਫ਼ਰ ਸ਼ੁਰੂ ਹੋ ਕੇ ਜਿਹੜਾ ਉਹ ਸੀਐਮ ਤੱਕ ਪਹੁੰਚਿਆ।
ਜੀ। ਹੂੰ ਜੀ।
ਬਹੁਤ ਸਾਰੇ ਵਲੰਟੀਅਰ ਜਿਹੜੇ ਕਦੀ ਚਾਹ ਜਿਹੜਾ ਟੈਂਟ ਲਵਾਉਂਦੇ ਹੁੰਦੇ ਸੀ, ਹਨਾ, ਆਰਗੇਨਾਈਜ਼ ਕਰਾਉਂਦੇ ਹੁੰਦੇ ਸੀ ਚੀਜ਼ਾਂ, ਸੋ ਉਹ ਹੁਣ ਵਿਧਾਇਕ ਬਣੇ ਨੇ।
ਹੂੰ
ਪਰ ਉਹ ਸਿਨੈਰੀਓ, ਉਹ ਲੋਕਪ੍ਰਿਯਤਾ ਜਿਹੜੀ ਹੈ ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੀ ਗ੍ਰਾਫ ਦੇ ਵਿੱਚ ਕਿਤੇ ਨਾ ਕਿਤੇ ਅੰਦਰ ਗਿਰਾਵਟ ਆ ਰਹੀ ਹੈ।
ਬਿਲਕੁਲ ਜੀ।
ਸੋ ਜੇਕਰ ਪਹਿਲਾਂ ਜਦੋਂ ਜਿਮਨੀ ਚੋਣਾਂ ਹੋਈਆਂ ਸੀਗੀਆਂ ਸੰਗਰੂਰ ਦੇ ਵਿੱਚ, ਜਦੋਂ ਮੁੱਖ ਮੰਤਰੀ ਬਣੇ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਣੀ, ਸੋ ਉਦੋਂ ਵੀ ਗੱਲਾਂ ਚੱਲੀਆਂ ਸੀਗੀਆਂ ਕਿ ਸ਼ਾਇਦ ਅਨਮੋਲ ਜਿਹੜੇ ਕਿਹੜੇ ਨੇ ਇਹ ਕਰਮਜੀਤ ਅਨਮੋਲ ਹੋਰੀ, ਹਨਾ, ਪੁਰਾਣੇ ਸਾਥੀ ਨੇ ਭਗਵੰਤ ਮਾਨ ਸਾਹਿਬ ਹੋਰਾਂ ਦੇ, ਜਿਗਰੀ ਯਾਰ ਨੇ, ਕਿ ਇਹਨਾਂ ਨੂੰ ਜਿਹੜਾ ਚੋਣ ਅਖਾੜੇ ਦੇ ਵਿੱਚ ਉਤਾਰਿਆ ਜਾ ਸਕਦਾ।
ਹੂੰ ਕਰਮਜੀਤ ਅਨਮੋਲ ਜੀ, ਬਿਲਕੁਲ। ਹੂੰ
ਚਲੋ ਉਸ ਵੇਲੇ ਕਰਮਜੀਤ ਅਨਮੋਲ ਉਹਨਾਂ ਦੀ ਖੁਸ਼ਕਿਸਮਤੀ ਰਹੀ ਕਿ ਉਹ ਨਹੀਂ ਲੜੇ ਚੋਣਾਂ, ਨਹੀਂ ਤਾਂ ਕਹਿੰਦੇ ਉਸ ਵੇਲੇ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਪੱਲੜਾ ਜਿਹੜਾ ਉਹ ਭਾਰੀ ਸੀਗਾ, ਸੋ ਬਚਾ ਰਹਿ ਗਿਆ।
ਜੀ, ਬਿਲਕੁਲ
ਸੋ ਇਸ ਵਾਰੀ ਫਿਰ ਤੋਂ ਅਜਿਹੀਆਂ ਫਿਜ਼ਾਵਾਂ ਦੇ ਵਿੱਚ ਚਰਚਾਵਾਂ ਉੱਡ ਰਹੀਆਂ ਨੇ ਕਿ ਹਾਂ, ਇਸ ਵਾਰੀ ਫਿਰ ਤੋਂ ਸੰਗਰੂਰ ਦੇ ਵਿੱਚ ਜਿਹੜਾ ਆ ਦਾ ਉਹ ਹੁਣ ਕਰਮਜੀਤ ਅਨਮੋਲ ਉਹਨਾਂ ਦੇ ਉੱਤੇ ਖੇਲਿਆ ਜਾ ਸਕਦਾ, ਕਿਉਂਕਿ ਜੋ ਹੁਣ ਦਿੱਲੀ ਦੇ ਵਿੱਚ ਉਮੀਦਵਾਰ ਐਲਾਨੇ ਗਏ ਨੇ ਉਹਨਾਂ ਦੇ ਵਿੱਚੋਂ ਕੋਈ ਦੋ ਵਾਰ ਦਾ ਐਮਐਲਏ ਰਹਿ ਚੁੱਕਾ, ਕਿਸੇ ਦੇ ਕੋਲ ਪਾਰਟੀ ਦੇ ਵਿੱਚ ਵੱਡਾ ਅਹੁਦਾ ਸੀ, ਕੋਈ ਕਾਰਜਕਾਰੀ ਪ੍ਰਧਾਨ ਰਹਿ ਚੁੱਕਾ ਹੈ, ਕੋਈ ਆਪਣਾ ਸਟੇਟ ਪ੍ਰੈਜ਼ੀਡੈਂਟ ਰਹਿ ਚੁੱਕਾ।
ਜੀ। ਹੂੰ ਹੂੰ ਹੂੰ
ਸੋ ਇਸ ਤਰੀਕੇ ਦੇ ਉਮੀਦਵਾਰਾਂ ਨੂੰ ਜਿਹੜਾ ਐਲਾਨਿਆ ਗਿਆ ਹੈ, ਕੋਈ ਵੀ ਬੰਦਾ ਅਜਿਹਾ ਜਿਹੜਾ ਗਰਾਊਂਡ ਤੋਂ ਨਹੀਂ ਚੁੱਕ ਕੇ ਸਿੱਧਾ ਡਾਇਰੈਕਟ ਉਹਨੂੰ ਉਮੀਦਵਾਰ ਐਲਾਨਿਆ ਗਿਆ।
ਜੀ। ਹੂੰ
ਸੰਗਰੂਰ ਦੇ ਵਿੱਚ ਜਿਹੜੇ ਪਹਿਲਾਂ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਉਮੀਦਵਾਰ ਐਲਾਨਿਆ ਗਿਆ ਸੀਗਾ ਜਿਮਨੀ ਚੋਣਾਂ ਦੇ ਵਿੱਚ, ਉਹ ਇੱਕ ਅਨਨੋਨ ਫੇਸ ਸੀਗੇ।
ਜੀ। ਹੂੰ ਹੂੰ
ਉਹਨਾਂ ਦਾ ਨਾ ਤਾਂ ਕਿਸੇ ਸਿਆਸੀ ਪਾਰਟੀ ਦੇ ਵਿੱਚ ਕਰੀਅਰ ਸੀਗਾ, ਨਾ ਤਾਂ ਉਹ ਕੋਈ ਫੇਮਸ ਪਰਸਨੈਲਿਟੀ ਸੀਗੇ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਦਾਅ ਤਾਂ ਖੇਡਿਆ ਪਰ ਉਹ ਚੱਲਿਆ ਨਹੀਂ।
ਬਿਲਕੁਲ।
ਇਸੇ ਕਰਕੇ ਜਲੰਧਰ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਬੰਦੇ ਦੇ ਜਿੱਤਣ ਦੇ ਜ਼ਿਆਦਾ ਆਸਾਰ ਸੀਗੇ ਉਹਨੂੰ ਚੁੱਕ ਕੇ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਐਮਪੀ ਦੇ ਲਈ ਉਮੀਦਵਾਰ ਐਲਾਨਿਆ ਗਿਆ ਤੇ ਉਹ ਜਿੱਤ ਗਏ।
ਜੀ।
ਸੁਸ਼ੀਲ ਰਿੰਕੂ ਹੋਣੀ ਉਹ ਆਪ ਦੇ ਤਾਂ ਨਹੀਂ ਸੀਗੇ, ਉਹ ਚੱਕੇ ਤਾਂ ਕਾਂਗਰਸ 'ਚੋਂ ਹੀ ਸੀਗੇ, ਕਾਂਗਰਸ ਤੋਂ ਪਹਿਲਾਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਕਰਾਇਆ ਗਿਆ, ਉਸ ਤੋਂ ਬਾਅਦ ਉਮੀਦਵਾਰ ਐਲਾਨਿਆ ਗਿਆ।
ਹੂੰ ਬਿਲਕੁਲ, ਉਹ ਕਾਂਗਰਸ ਤੋਂ ਆਏ ਸੀ।
ਸੋ ਹੁਣ ਹਾਂ ਫਿਰ ਜਿੱਤੇ।
ਫਿਰ ਉਹ ਜਿੱਤੇ।
ਸੋ ਹੁਣ ਕਿਤੇ ਨਾ, ਕਿਉਂਕਿ ਉਹਨਾਂ ਦਾ ਇੱਕ ਵੋਟ ਬੈਂਕ ਸੀਗਾ, ਉਹ ਵਿਧਾਇਕ ਵੀ ਰਹੇ ਨੇ ਉੱਥੋਂ, ਹਨਾ, ਉਹ ਉੱਥੋਂ ਲੜਦੇ ਵੀ ਰਹੇ ਚੋਣਾਂ, ਸੋ ਉਹਨਾਂ ਦੇ ਨਾਲ ਵੋਟ ਬੈਂਕ ਜੁੜਿਆ ਸੀਗਾ।
ਡੈਫੀਨੇਟਲੀ। ਬਿਲਕੁਲ।
ਸੋ ਹੁਣ ਕਾਂਗਰਸ ਪਾਰਟੀ ਕਹਿੰਦੀ ਕਿ ਜਿਸ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਨੇ ਹਰ ਜਗ੍ਹਾ ਜਾ ਕੇ ਕਹਿ ਦਿੱਤਾ ਕਿ 0 13 0 13 0 13 ਕਰਾਂਗੇ, ਕਈ ਵਾਰ ਤਾਂ 14 ਵੀ ਕਹਿ ਜਾਂਦੇ ਸੀਗੇ ਕਿ ਚੰਡੀਗੜ੍ਹ ਵੀ ਆਪਣਾ ਹੀ ਹੈ।
ਬਿਲਕੁਲ ਕਹਿ ਜਾਂਦੇ ਜੀ।
ਸੋ ਕਹਿੰਦੇ ਕਿ ਹੁਣ 0 13 ਜੇਕਰ ਨਵੇਂ ਉਮੀਦਵਾਰ ਐਲਾਨੇ, ਜਿਸ ਪਾਰਟੀ ਦੇ ਸਿਧਾਂਤਾਂ ਦੇ ਉੱਤੇ ਪਾਰਟੀ ਬਣੀ ਹੋਈ ਹੈ ਕਿ ਗਰਾਊਂਡ ਲੈਵਲ ਤੋਂ ਚੱਕਦੇ ਨੇ ਬੰਦੇ ਨੂੰ, ਕਹਿੰਦੇ ਕਿ ਉਹ ਹੁਣ ਸਾਡੇ ਕੋਲ ਸਮਾਂ ਹੈ ਨਹੀਂ, ਨਾ ਸਾਡੀ ਲੋਕਪ੍ਰਿਯਤਾ ਉਸ ਲੈਵਲ ਦੀ ਬਚੀ ਹੈ ਕਿ ਅਸੀਂ ਕਿਸੇ ਗਰਾਊਂਡ ਤੋਂ ਚੁੱਕੀਏ ਤੇ ਉਹਨੂੰ ਲਿਆ ਕੇ ਸਿੱਧਾ ਐਮਪੀ ਬਣਾ ਦਈਏ।
ਹੂੰ ਹਾਂ ਹੂੰ
ਉਹ ਕਹਿੰਦੇ ਹੁਣ ਪੰਜਾਬ ਦੇ ਲੋਕ ਉਸ ਪੱਖ ਦੇ ਵਿੱਚ ਵੀ ਨਹੀਂ ਹੈਗੇ ਸਾਡੇ ਨਾਲ ਜੁੜੇ ਕਿ ਉਹ ਸਾਡੀ ਇਸ ਗੱਲ ਦੇ ਨਾਲ ਸਹਿਮਤ ਹੋਣਗੇ ਤੇ ਸਾਨੂੰ ਇਸ ਥਾਂ ਦੇ ਉੱਤੇ ਆ ਕੇ ਜਿਹੜਾ ਫਤਵਾ ਦੇਣਗੇ। ਸੋ ਹੁਣ ਕਹਿੰਦੇ ਕਿ ਜਿਨ੍ਹਾਂ ਦੇ ਉੱਤੇ ਦਾਅ ਪਹਿਲਾਂ ਖੇਡਿਆ ਗਿਆ, ਉਹਨਾਂ ਦੇ ਉੱਤੋਂ ਮੁੜ ਤੋਂ ਦਾਅ ਖੇਡਣ ਦੀ ਤਿਆਰੀ ਦੇ ਵਿੱਚ ਆਮ ਆਦਮੀ ਪਾਰਟੀ।
ਹੂੰ
ਸੋ ਜਿਹੜੇ ਸਮਾਜ ਸੇਵੀਆਂ ਦਾ ਮੈਂ ਪਹਿਲਾਂ ਨਾਮ ਲਿਆ, ਕਹਿੰਦੇ ਕਿ ਉਹ ਵੀ ਬਣ ਸਕਦੇ ਨੇ ਉਮੀਦਵਾਰ।
ਹੂੰ
ਇੱਧਰਲੇ ਪਾਸਿਓਂ ਕਹਿੰਦੇ ਅਮਨ ਅਰੋੜਾ ਉਹਨਾਂ ਦੇ ਨਾਮ ਦਾ ਚਰਚਾ ਆਇਆ, ਤੇ ਉੱਧਰ ਬਠਿੰਡੇ ਵੱਲੋਂ ਕਹਿੰਦੇ ਖੁੱਡੀਆਂ ਸਾਹਿਬ ਉਹਨਾਂ ਦੇ ਨਾਮ ਦੀ ਚਰਚਾ ਆ, ਇੱਧਰੋਂ ਅੰਮ੍ਰਿਤਸਰ ਤੋਂ ਜੀਵਨਜੋਤ ਕੌਰ ਉਹਨਾਂ ਦੇ ਨਾਮ ਦੀ ਚਰਚਾ ਆ।
ਅੱਛਾ ਜੀ।
ਸੋ ਜਿੱਦੇ ਵੀ ਲੋਕ ਸਭਾ ਹਲਕੇ ਨੇ, ਸੋ ਕਹਿੰਦੇ ਉੱਥੇ ਜਾ ਕੇ ਜਿਹੜਾ ਦਾਅ ਖੇਡ ਸਕਦੇ ਆ।
ਹੂੰ
ਗੁਰਦਾਸਪੁਰ ਤੋਂ ਕਹਿੰਦੇ ਕਿ ਕੁਲਦੀਪ ਜਿਹੜੇ ਨੇ ਮੰਤਰੀ ਕੁਲਦੀਪ ਧਾਲੀਵਾਲ, ਉਹਨਾਂ ਦੇ ਨਾਮ ਦੀ ਚਰਚਾ ਚੱਲ ਪਈ ਹੈ ਕਿ ਹਾਂ ਇਹਨਾਂ ਨੂੰ ਜਿਹੜਾ ਇੱਧਰੋਂ ਉਤਾਰਿਆ ਜਾ ਸਕਦਾ, ਕਿਉਂਕਿ ਇੱਕ ਵਾਰੀ ਪਹਿਲਾਂ ਵੀ ਐਮਪੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਕੁਲਦੀਪ ਧਾਲੀਵਾਲ ਲੜ ਚੁੱਕੇ ਨੇ।
ਜੀ। ਅੱਛਾ। ਹੂੰ ਜੀ।
ਸੋ ਕਹਿੰਦੇ ਕਿ ਇੱਧਰ ਪਾਸੇ ਫਰੀਦਕੋਟ ਵਾਲੇ ਪਾਸਿਓਂ ਸੰਧਵਾਂ ਸਾਹਿਬ ਹੋਰਾਂ ਨੂੰ ਜਿਹੜਾ ਆ ਐਲਾਨ ਸਕਦੇ ਨੇ।
ਹੂੰ
ਪਰ ਹੁਣ ਗੱਲ ਇਹ ਹੈ ਕਿ ਜੋ ਆਪਾਂ ਗੱਲ ਕਰ ਰਹੇ ਹਾਂ ਇੰਦਰ ਪਹਿਲਾਂ ਵੀ, ਕਿ ਹੁਣ ਜੇ ਲੋਕਪ੍ਰਿਯਤਾ ਘਟ ਰਹੀ ਹੈ, ਸੋ ਆਪਣੇ ਵਿਧਾਇਕਾਂ ਦੇ ਉੱਤੇ ਦਾਅ ਖੇਡਣਾ ਇਹ ਵੀ ਕਿਤੇ ਨਾ ਕਿਤੇ ਔਖਾ ਹੋ ਸਕਦਾ ਕਿ ਐਮਪੀ ਦੀਆਂ ਸੀਟਾਂ ਤਾਂ ਜਿੱਤ ਜਾਣਗੇ, ਪਰ ਉਹ ਜਿਹੜੀਆਂ 13 ਸੀਟਾਂ ਖਾਲੀ ਹੋਣਗੀਆਂ, ਜੇਕਰ ਉੱਥੇ ਦੁਬਾਰਾ ਬਾਈ ਇਲੈਕਸ਼ਨ ਹੋਈਆਂ ਤੇ ਉੱਥੇ ਗਲਤੀ ਦੇ ਨਾਲ ਵਿਰੋਧੀ ਧਿਰ ਦਾ ਕੋਈ ਬੰਦਾ ਜਿੱਤ ਗਿਆ, ਸਾਰੀਆਂ ਸੀਟਾਂ ਜੇਕਰ ਕਾਂਗਰਸ ਆਮ ਆਦਮੀ ਪਾਰਟੀ ਦੇ ਹਿੱਸੇ ਨਾ ਆਈਆਂ, ਤਾਂ ਫਿਰ ਇਹ ਵੀ ਧਿਆਨ ਰੱਖਿਆ ਜਾਵੇ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਮਤੇ ਇਸ ਵਾਰੀ ਡਾਇਰੈਕਟ ਮਤੇ ਦੇ ਨਾਲ ਪਾਸ ਹੋ ਜਾਂਦੇ ਆ, ਸੋ ਉਹਦੇ ਵਿੱਚ ਅੜਿੱਕਾ ਜਿਹੜਾ ਆ ਉਹ ਕਿਤੇ ਨਾ ਕਿਤੇ ਕਾਂਗਰਸ ਵੀ ਬਣ ਸਕਦੀ ਹੈ, ਕਿਉਂਕਿ ਇੱਕ ਬਹੁਮਤ ਫਿਰ ਉਧਰ ਨੂੰ ਵੀ ਚਲਾ ਜਾਏਗਾ ਨਾ।
ਜੀ। ਹੂੰ ਹੂੰ ਜੀ। ਹੂੰ ਬਿਲਕੁਲ।
ਤੁਸੀਂ ਇਹ ਦੇਖੋ ਕਿ ਉਧਰੋਂ ਵਿਧਾਇਕ ਤੁਹਾਡੇ ਘਰ ਜਾਣਗੇ ਤੇ ਫਿਰ ਉਧਰ ਐਮਪੀ ਵੱਧ ਜਾਣਗੇ, ਐਮਪੀਆਂ ਦਾ ਤਾਂ ਕੋਈ ਫਾਇਦਾ ਜਿਹੜਾ ਜ਼ਿਆਦਾ ਖਾਸ ਕਰਕੇ ਹੋਵੇਗਾ ਨਹੀਂ, ਕਿਉਂਕਿ ਐਮਪੀ ਜਿਹੜੀ ਪਾਰਟੀ ਦੇ ਜ਼ਿਆਦਾ ਹੁੰਦੇ ਨੇ ਸਭ ਤੋਂ ਜ਼ਿਆਦਾ ਫਾਇਦਾ ਉਹਦਾ ਹੀ ਹੁੰਦਾ।
ਹੂੰ ਬਿਲਕੁਲ। ਹੂੰ
ਤੇ ਆਮ ਆਦਮੀ ਪਾਰਟੀ ਜੇਕਰ ਇਸ ਵੇਲੇ ਆਪਾਂ ਨੈਸ਼ਨਲ ਲੈਵਲ ਤੇ ਦੇਖੀਏ ਤਾਂ ਤੀਸਰੇ ਸਥਾਨ ਤੇ ਵੀ ਨਹੀਂ ਖੜਦੀ। ਜੇਕਰ ਪਹਿਲੇ ਤੇ ਬੀਜੇਪੀ ਹੈ ਤਾਂ ਦੂਸਰੇ ਤੇ ਹਮੇਸ਼ਾ ਅੱਜ ਤੱਕ ਕਾਂਗਰਸ ਹੀ ਟਿਕੀ ਹੋਈ ਹੈ ਪਿਛਲੇ 10-12 ਸਾਲਾਂ ਤੋਂ।
ਹੂੰ
ਸੋ ਜੇਕਰ ਹੁਣ ਆਮ ਆਦਮੀ ਪਾਰਟੀ ਤਾਂ ਉੱਤੇ ਦੂਰ ਦੂਰ ਤੱਕ ਨਹੀਂ, ਅੱਜ ਵੀ ਤੁਸੀਂ ਆਮ ਆਦਮੀ ਪਾਰਟੀ ਤੇ ਦੇਖ ਲਓ ਕਿੰਨੇ ਐਮਪੀ ਨੇ।
ਡੈਫੀਨੇਟਲੀ। ਹੂੰ
ਸੋ ਜੇਕਰ ਐਮਪੀ ਦੀਆਂ ਸੀਟਾਂ ਜਿੱਤਦੀ ਵੀ ਆ ਤਾਂ ਵੀ ਚੌਥੇ ਜਾਂ ਪੰਜਵੇਂ ਨੰਬਰ ਤੇ ਖੜਨਾ ਪਵੇਗਾ, ਤੇ ਉਹੀ ਬੋਲਣ ਦੇ ਲਈ ਟਾਈਮ ਜਿਹੜਾ ਇੱਕ ਕਹਿੰਦੇ ਨੇ ਮਿਲਦੇ ਨੇ ਲੋਕ ਸਭਾ ਦੇ ਵਿੱਚ, ਉਹ ਵੀ 30-40 ਸੈਕਿੰਡ ਹੀ ਮਿਲਿਆ ਕਰਨਗੇ।
ਜੀ।
ਸੋ ਹੁਣ ਆਮ ਆਦਮੀ ਪਾਰਟੀ ਦੇ ਲਈ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਵੇਂ ਚਿਹਰੇ ਉਤਾਰਨ ਦੇ ਲਈ ਖਤਰਾ ਹੈ।
ਹੂੰ
ਤੇ ਹੁਣ ਖਤਰਾ ਇੱਕ ਆ ਵੀ ਹੈ ਕਿ ਜੋ ਹਸ਼ਰ ਤੇ ਜੋ ਸੱਟ ਪੰਜਾਬੀਆਂ ਦੇ ਦਿਲ ਦੇ ਉੱਤੇ ਖਾਸ ਕਰਕੇ ਗੁਰਦਾਸਪੁਰ ਵਾਲੇ ਹਲਕੇ ਦੇ ਲੋਕ ਸਭਾ ਇਲਾਕੇ ਦੇ ਲੋਕਾਂ ਦੇ ਦਿਲ ਦੇ ਉੱਤੇ ਮਾਰੀ, ਉਹ ਸਨੀ ਦਿਓਲ ਹੋਰਾਂ ਨੇ ਮਾਰੀ ਹੈ ਕਿ ਲੋਕ ਕਹਿ ਰਹੇ ਕਿ ਅਸੀਂ ਤਾਂ ਮੋਹੇ ਜਾਂਦੇ ਹਾਂ, ਅਸੀਂ ਤਾਂ ਠੱਗੇ ਜਾਂਦੇ ਹਾਂ, ਕਿ ਅਸੀਂ ਇੱਕ ਦੇਖ ਲੈਂਦੇ ਹਾਂ ਕਿ ਹਾਂ ਫਲਾਨਾ ਬੰਦਾ ਫੇਮਸ ਪਰਸਨੈਲਿਟੀ ਹੈ ਤੇ ਉਹਨਾਂ ਦੇ ਉੱਤੇ ਦਾਅ ਖੇਡਦੀ ਹੈ ਸਰਕਾਰ, ਤੇ ਅਸੀਂ ਜਿਹੜਾ ਉਹਦੇ ਜਾਲ ਦੇ ਵਿੱਚ ਫਸ ਜਾਂਦੇ ਹਾਂ। ਸੋ ਕਹਿੰਦੇ ਕਿ ਅਸੀਂ ਸਨੀ ਦਿਓਲ ਨੂੰ ਵੋਟ ਤਾਂ ਦੇ ਦਿੱਤੀ, ਤਾਂ ਵੋਟਾਂ ਲੈਣ ਤੋਂ ਬਾਅਦ ਸਨੀ ਦਿਓਲ ਉਹਨਾਂ ਨੇ ਸ਼ਕਲ ਵੀ ਨਹੀਂ ਦਿਖਾਈ। ਤੇ ਭਾਜਪਾ ਵਾਲੇ ਕਹਿ ਰਹੇ ਨੇ ਕਿ ਸਨੀ ਦਿਓਲ ਨਾ ਆਉਣ, ਪਰ ਸਨੀ ਦਿਓਲ ਦਾ ਦਫ਼ਤਰ ਤਾਂ ਖੁੱਲ੍ਹਾ ਹੈ, ਸੋ ਉੱਥੋਂ ਕੰਮ ਹੁੰਦੇ ਨੇ।
ਹੂੰ ਜੀ
ਸੋ ਇਸ ਤਰੀਕੇ ਦੇ ਕਿਆਸਰਾਈਆਂ ਜਿਹੜੀਆਂ ਨੇ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਚੱਲ ਰਹੀ ਹੈ। ਪਰ ਆਮ ਆਦਮੀ ਪਾਰਟੀ ਦੀ ਬਿਲਕੁਲ ਤੁਹਾਡੀ ਗੱਲ ਸੱਚੀ ਹੈ ਕਿ ਆਮ ਆਦਮੀ ਪਾਰਟੀ ਹਲੇ ਇਸ ਹਾਲ 'ਚ ਹੈ ਨਹੀਂ, ਇਸ ਸੁਭਾਅ 'ਚ ਹੈ ਨਹੀਂ, ਤੇ ਲੋਕਾਂ ਦਾ ਉਹ ਜਿਹੜਾ ਕਹਿ ਸਕਦੇ ਅਗਰੈਸ਼ਨ ਜਿਹੜਾ ਆ ਬਾਕੀ ਪਾਰਟੀਆਂ ਦੇ ਵਿਰੁੱਧ ਜਿਹੜਾ ਦੇਖਣ ਨੂੰ ਮਿਲਿਆ ਸੀ 2022 'ਚ, ਉਹ ਇਸ ਵੇਲੇ ਹੈ ਨਹੀਂ।
ਬਿਲਕੁਲ। ਹੂੰ ਜੀ
ਉਹ ਜਿਹੜੀਆਂ ਦੋ ਬਾਕੀ ਪਾਰਟੀਆਂ ਦੇ ਲਾਈਨ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਆਮ ਆਦਮੀ ਪਾਰਟੀ ਵੀ ਆ ਕੇ ਘਿਰ ਗਈ ਹੈ। ਸੋ ਜੇਕਰ ਇਸ ਵੇਲੇ ਇਹ ਨਵੇਂ ਲੋਕਾਂ ਦੇ ਦਾਅ ਖੇਡੇਗੀ, ਉਹ ਆਮ ਆਦਮੀ ਪਾਰਟੀ ਤੇ ਭਾਰੀ ਵੀ ਪੈ ਸਕਦਾ ਹੈ। ਤੇ ਇਹ ਤਾਂ ਫਾਈਨਲ ਹੈ ਕਿ ਜਿਸ ਤਰੀਕੇ ਦੇ ਨਾਲ ਦਾਅ ਪੇਚ ਫਸਣ ਦੀ ਉਮੀਦ ਜਿਹੜੀ ਜਤਾਈ ਜਾ ਰਹੀ ਸੀ, ਉਹ ਦਾਅ ਪੇਚ ਫਸਣਗੇ ਜ਼ਰੂਰ, ਕਿਉਂਕਿ ਇਸ ਵੇਲੇ ਦੀ ਸਭ ਤੋਂ ਜ਼ਿਆਦਾ ਹੌਟ ਸੀਟ ਜੇਕਰ ਆਪਾਂ ਮੰਨੀਏ ਤਾਂ ਬਠਿੰਡਾ ਮੰਨੀ ਜਾ ਰਹੀ ਹੈ, ਕਿਉਂਕਿ ਬਠਿੰਡਾ ਤੋਂ ਕਹਿੰਦੇ ਕਿ ਇਸ ਵੇਲੇ ਧਾਕੜ ਉਮੀਦਵਾਰ ਜਿਹੜਾ ਨੇ ਉਹ ਤਿੰਨੇ ਪਾਰਟੀਆਂ ਮੈਦਾਨ 'ਚ ਉਤਾਰਨਗੀਆਂ।
ਜੀ ਹਾਂ ਜੀ ਹਾਂ ਬਿਲਕੁਲ। ਹੂੰ ਅੱਛਾ ਜੀ।
ਚੌਥੀ ਵੀ ਆ ਸਕਦੀ ਹੈ ਬੀਜੇਪੀ। ਮਨਪ੍ਰੀਤ ਬਾਦਲ ਦੇ ਨਾਮ ਦੇ ਉੱਤੇ ਕਹਿੰਦੇ ਕਿਤੇ ਨਾ ਕਿਤੇ ਹੁਣ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਐਲਾਨ ਦੋ ਉੱਧਰੋਂ ਬਠਿੰਡੇ ਵਾਲੇ ਪਾਸਿਓਂ, ਤੇ ਇਧਰੋਂ ਹਰਸਿਮਰਤ ਕੌਰ ਹੋਣੀ ਤਾਂ ਪਹਿਲਾਂ ਹੀ ਉੱਥੋਂ ਬਣੇ ਹੋਏ ਨੇ।
ਹੂੰ ਅੱਛਾ ਜੀ।
ਸੋ ਕਹਿੰਦੇ ਕਿ ਇੱਧਰਲੇ ਪਾਸੇ ਖੁੰਡੀਆਂ ਸਾਹਿਬ ਉਹਨਾਂ ਦਾ ਨਾਮ ਵੀ ਚੱਲ ਰਿਹਾ ਕਿ ਉੱਧਰਲੇ ਬੰਨੇ ਉਹ ਐਲਾਨ ਦੋ ਤੇ ਦੇਖ ਲੈਂਦੇ ਆ।
ਬਿਲਕੁਲ।
ਜੇਕਰ ਉਹਨਾਂ ਨੂੰ ਨਾ ਐਲਾਨਿਆ ਗਿਆ ਤਾਂ ਕਹਿੰਦੇ ਦੋ ਵਿਧਾਇਕ ਹੋਰ ਨੇ ਆਮ ਆਦਮੀ ਪਾਰਟੀ ਦੇ ਕੋਲ, ਤਾਂ ਕਰਕੇ।
ਹੂੰ
ਤੇ ਉੱਧਰ ਕਹਿੰਦੇ ਮੂਸੇਵਾਲੇ ਦੇ ਪਰਿਵਾਰ ਨੂੰ ਮਿਲਾਉਣ ਦੇ ਲਈ ਕਾਂਗਰਸ ਵੀ ਲੱਗੀ ਹੋਈ ਹੈ ਕਿ ਭਾਈ ਤੁਹਾਨੂੰ ਟਿਕਟ ਦਿੰਦੇ ਨੇ, ਬਠਿੰਡੇ ਤੋਂ ਕਰੋ ਤੁਸੀਂ ਐਲਾਨ ਲੜਨ ਦਾ। ਪਰ ਕਹਿੰਦੇ ਕਿ ਉੱਧਰਲੇ ਪਾਸਿਓਂ ਵੀ ਹਜੇ ਕੋਈ ਇੱਦਾਂ ਖੁਸ਼ਖਬਰੀ ਜਿਹੜੀ ਆ ਉਹ ਆ ਨਹੀਂ ਰਹੀ ਕਿ ਹਾਂ ਲੜਨਗੇ ਕਿ ਨਹੀਂ ਲੜਨਗੇ।
ਹੂੰ
ਪਰ ਇਸ ਵੇਲੇ ਸਭ ਤੋਂ ਜ਼ਿਆਦਾ ਤਗੜੀ ਸੀਟ ਜਿਹੜੀ ਆ ਉਹ ਮੰਨਿਆ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿ ਗਏ ਨੇ ਕਿ ਬਠਿੰਡੇ ਦੇ ਵਿੱਚੋਂ ਇਸ ਵਾਰੀ ਕਿੱਲਾ ਸਾਫ਼ ਕਰਨਾ ਅਕਾਲੀਆਂ ਦਾ।
ਜੀ ਹੂੰ ਅੱਛਾ ਜੀ।
ਸੋ ਹੁਣ ਕਹਿੰਦੇ ਕਿ ਉੱਧਰ ਉਹ ਵੀ ਬਰਾਬਰ ਦੀ ਟੱਕਰ ਦੇਣ ਵਾਲੇ ਨੂੰ ਉਤਾਰਨਗੇ, ਤੇ ਜਿਹੜੀਆਂ ਬਾਕੀ ਦੋ ਪਾਰਟੀਆਂ ਬਚੀਆਂ ਪੰਜਾਬ ਦੇ ਵਿੱਚ, ਅਕਾਲੀ ਦਲ, ਬੀਜੇਪੀ ਤੇ ਕਾਂਗਰਸ, ਕਹਿੰਦੇ ਉਹ ਵੀ ਫਿਰ ਹਲਕਾ ਦਾਅ ਨਹੀਂ ਖੇਡਣਗੇ, ਉਹ ਵੀ ਉੱਥੇ ਵੱਡਾ ਤੇ ਤਗੜਾ ਦਾਅ ਜਿਹੜਾ ਉਹ ਖੇਡਣਗੇ।
ਹੂੰ ਕਾਂਗਰਸ।
ਪਰ ਕਿਤੇ ਨਾ ਕਿਤੇ ਅਕਾਲੀਆਂ ਦਾ ਗੜ੍ਹ ਹੈ, ਅਕਾਲੀ ਦਲ ਉੱਥੋਂ ਕਦੀ ਹਾਰਦਾ ਨਹੀਂ।
ਹੂੰ
ਸੋ ਥੋੜ੍ਹਾ ਮੁਕਾਬਲਾ ਤਾਂ ਦੇਖਣ ਵਾਲਾ ਹੀ ਹੋਵੇਗਾ ਉੱਧਰੋਂ, ਤੇ ਸਭ ਤੋਂ ਜ਼ਿਆਦਾ ਤਗੜਾ ਮੁਕਾਬਲਾ ਉੱਧਰ ਤੇ ਫਿਰੋਜ਼ਪੁਰ ਦੇ ਵਿੱਚ ਹੈ। ਕਹਿੰਦੇ ਕਿ ਫਿਰੋਜ਼ਪੁਰ ਦੇ ਵਿੱਚ ਤਾਂ ਕਾਂਗਰਸ ਵਾਲੇ ਆਪਸ 'ਚ ਹੀ ਭਿੜ ਜਾਣਗੇ, ਕਿਉਂਕਿ ਦੋ ਤਿੰਨ ਉਮੀਦਵਾਰ ਉੱਧਰੋਂ ਖੁਦ ਕਹਿ ਰਹੇ ਨੇ ਕਿ ਅਸੀਂ ਉਮੀਦਵਾਰ ਹਾਂ ਜੀ, ਸਾਨੂੰ ਉਮੀਦਵਾਰ ਐਲਾਨੋ।
ਜੀ
ਸੋ ਉੱਧਰੋਂ ਅਕਾਲੀਆਂ ਦਾ ਤਾਂ ਸੌਟਡ ਹੀ ਹੈ, ਤੇ ਉਹਨਾਂ ਦੇ ਕੋਲ ਇੱਕੋ ਹੀ ਰਹਿ ਪ੍ਰਧਾਨ ਸਾਹਿਬ, ਉਹੀ ਉੱਧਰੋਂ ਲੜਨਗੇ।
ਹੂੰ ਬਿਲਕੁਲ। ਹੂੰ ਜੀ
ਸੋ ਹੁਣ ਫਿਰ ਦੇਖਣਾ ਇਹ ਹੋਏਗਾ ਕਿ ਹੁਣ ਜੋ ਤੁਸੀਂ ਆਪਾਂ ਗੱਲ ਪਹਿਲੇ ਟੌਪਿਕ ਤੇ ਆਏ ਸੀਗੇ ਗੱਲ ਕਰਦੇ, ਕਿ ਹੁਣ ਉਸ ਚਿਹਰੇ, ਉਸ ਫੇਵਰ ਦੇ ਵਿੱਚ ਨਹੀਂ, ਉਸ ਮੂਡ ਦੇ ਵਿੱਚ ਨਹੀਂ ਆਮ ਆਦਮੀ ਪਾਰਟੀ ਕੇ ਨਵੇਂ ਬੰਦੇ ਲਿਆਏ ਜਾਣ ਤੇ ਦਾਅ ਖੇਡਿਆ ਜਾਵੇ।
ਜੀ
ਸੋ ਹੁਣ ਪੁਰਾਣਿਆਂ ਦੇ ਉੱਤੇ ਹੀ ਦਾਅ ਖੇਡੇਗੀ, ਜਿਵੇਂ ਦਿੱਲੀ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਖੇਡਿਆ ਗਿਆ, ਸੇਮ ਉਹੀ ਦਾਅ ਜਿਹੜਾ ਆ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੀ ਖੇਡੇਗੀ।
ਜੀ। ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ ਪੂਰੀ ਜਾਣਕਾਰੀ ਦੇਣ ਦੇ ਲਈ।
ਧੰਨਵਾਦ ਜੀ।
ਸੋ ਇਸੇ ਤਰੀਕੇ ਦੇ ਨਾਲ ਅਸੀਂ ਹਰ ਰੋਜ਼ ਪੱਖ ਦੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰੀਕੇ ਦਾ ਲੱਗਦਾ, ਟਿੱਪਣੀ ਕਰਕੇ ਜ਼ਰੂਰ ਦੱਸਿਆ ਕਰੋ। ਸੋ ਤੁਸੀਂ ਜੁੜੇ ਸੀ Sky News Punjab ਦੇ ਨਾਲ, ਬਹੁਤ ਬਹੁਤ ਧੰਨਵਾਦ।